ਸਾਵਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਸਾਡਾ ਸੰਡੇ ਟਾਈਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਠੀਕ ਠਾਕ ਆ। ਅਸੀਂ ਠੀਕ ਠਾਕ ਆ। ਅੱਜ ਸਵੇਰੇ ਸਵੇਰੇ ਤੇ ਨਹੀਂ, ਮੈਂ ਤੇ ਅੱਜ ਮੌਸਮ ਬੜਾ ਵਧੀਆ ਤੇ ਸਵਾ ਦਸ ਹੋ ਗਏ ਆ ਤੇ ਲੱਗੇ ਨੇ ਪਰੌਂਠੇ ਪੱਕਣ।
ਸਵਾ ਦਸ ਹੋ ਗਏ।
ਉਧਰ ਰਵੀਨਾ ਨਾਲ ਫੋਨ, ਰਵੀਨਾ ਦੁਪਹਿਰ ਵਿੱਚ।
ਹਾਂਜੀ, ਇੱਧਰ ਭਾਜੀ ਲੱਗੇ ਨੇ ਰਬੀਨਾ ਨਾਲ ਗੱਲ ਕਰਨ। ਹੈਲੋ ਰਬੀਨਾ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਠੰਡ ਹੋ ਗਈ ਕਿ ਗਰਮੀ?
ਹਜੇ ਠੰਡ ਹੈ।
ਠੰਡ।
ਕਿੰਨੀ ਕੁ ਠੰਡ ਆ?
ਹਾਂਜੀ, ਰਾਤ ਠੰਡ ਲੱਗਦੀ ਹੈ।
ਪਰ ਤੂੰ ਤਾਂ ਕੁਛ ਪਾਇਆ ਨਹੀਂ, ਨਾ ਜੈਕਟ ਨਾ ਸਵੈਟਰ।
ਘਰੇ ਨੀ ਨਾ ਲੱਗਦੀ।
ਅੱਛਾ ਅੱਛਾ।
ਘਰੇ ਵੀ ਠੰਡ ਹੁੰਦੀ, ਬਾਹਰ ਠੰਡ ਹੁੰਦੀ ਹੈ।
ਅੱਛਾ, ਠੀਕ ਹੈ ਜੀ। ਚਲੋ ਤੁਸੀਂ ਕਰੋ ਗੱਲਾਂ, ਮਾਮਾ ਭਣੇਵਾਂ, ਮਾਮਾ ਭਣੇਵੀਂ। ਤੇ ਇੱਧਰ ਆ ਗਏ ਨੇ ਪਹਿਲੇ
ਵੇਖ ਲਓ
ਨਹੀਂ ਹੈਗਾ ਜੀ।
ਪਹਿਲੇ ਕਸਟਮਰ। ਇੱਧਰ ਆ ਗਏ ਨੇ ਪਹਿਲੇ ਕਸਟਮਰ।
ਢਾਬੇ ਤੇ।
ਨਵਨੀਤ ਕੌਰ ਦਾ ਢਾਬਾ।
ਵੇਖਿਓ, ਵਾਕਿਆ ਨੂੰ ਭੁੱਖ ਲੱਗੀ ਹੈ, ਕਿਸ ਤਰ੍ਹਾਂ ਫੁੱਲੀ ਨਾ ਪਰੌਂਠੀ।
ਹਾਂਜੀ।
ਆਲੂ ਵਾਲੇ ਪਰੌਂਠੇ ਫੁੱਲ ਫੁੱਲ ਕੇ ਲੱਗਣ ਦੇ।
ਜੀ।
ਕਦੇ ਦਾ ਕਹਿੰਦੇ ਲਾ ਦੀ ਮੰਮਾ ਲਾ ਦੋ, ਮੈਂ ਕਿਹਾ ਮੰਮਾ ਨੇ ਲਾਉਣੇ ਆ।
ਚਲੋ।
ਮੈਂ ਕਹਿੰਦਾ ਨਜ਼ਾਰੇ ਆਣ।
ਉਹ ਗੱਲਾਂ ਕਰਦੇ ਸੀ।
ਹਾਂਜੀ।
ਮੈਂ ਕੋਕਾਂ ਸ਼ੋਕਾਂ ਪੀਏ।
ਅੱਛਾ, ਕੋਕਾਂ ਸ਼ੋਕਾਂ ਨਾ ਪੀਵੀਂ, ਪਾਣੀ ਪੀ।
ਕੀ ਹੋਇਆ?
ਕੋਕਾਂ ਸ਼ੋਕਾਂ ਦਾ ਲੱਗਦਾ। ਕਹਿੰਦਾ ਕੋਕਾਂ ਸ਼ੋਕਾਂ ਪੀਏ, ਨਜ਼ਾਰੇ ਲਈਏ।
ਹਾਂ,
ਅੱਗੇ ਨਜ਼ਾਰੇ ਤੋਂ ਘੱਟ ਲੈਣਾ।
ਇੱਕ ਦਿਨ ਹੀ ਆਏ ਆ ਘਰੇ, ਇੱਕ ਦਿਨ ਦੋ ਦਿਨ ਹੀ ਆਏ ਆ।
ਅੱਛਾ ਜੀ।
ਨਹੀਂ ਤੇ ਬਾਹਰ ਜਦੋਂ ਰਹਿਣਾ ਉੱਥੇ ਵੀ ਤਾਂ ਕੋਕਾ ਸ਼ੋਕਾ ਹੀ ਚੱਲਦੀਆਂ, ਹੋਰ ਕੀ ਚੱਲਦੇ ਆ?
ਹਾਂ, ਕੌਫੀਆਂ,
ਕੌਫੀਆਂ ਚੱਲਦੀਆਂ ਹਨ।
ਬਾਹਰ ਫਿਰ ਅਮਾ ਜੀ ਲੈ, ਇਹ ਗੱਲ ਥੋੜੀ ਹੁੰਦੀ, ਪਰ ਜੋ ਘਰ ਦਾ ਮਜ਼ਾ ਘਰ ਦਾ ਮਜ਼ਾ ਹੀ ਹੈ ਨਾ, ਭਾਵੇਂ ਬਾਹਰ ਜੋ ਮਰਜ਼ੀ ਖਾਓ।
ਪਾਸਤੇ। ਅੱਛਾ ਜੀ।
ਬਾਹਰ ਭਾਵੇਂ ਬਹਿ ਕੇ ਤੁਸੀਂ ਦਸ ਹਜ਼ਾਰ ਦਾ ਰੋਟੀ ਖਾ ਲਓ, ਪਰ ਜੋ ਘਰੇ ਆ ਕੇ ਆਲੂ ਵਾਲੇ ਪਰੌਂਠੇ ਖਾਣ ਦਾ ਮਜ਼ਾ, ਉਹ ਤਾਂ ਫਿਰ ਆਲੂ ਵਾਲੇ ਪਰੌਂਠੇ ਖਾਣ ਦਾ ਮਜ਼ਾ ਹੈ।
ਚਲੋ ਫੜੋ ਪਲੇਟ ਆਪਣੀ ਫੜੋ।
ਹਾਂ, ਤੇ ਪਾਓ ਫਿਰ ਕੋਕ ਫਿਰ।
ਲਿਓ, ਸੰਡੇ ਮਤਲਬ ਆਲੂ ਵਾਲੇ ਪਰੌਂਠੇ। ਅੱਜ ਸਾਡਾ ਤੇ ਇਹੀ ਆ ਨਾ, ਕੋਈ ਵੀ ਪਰੌਂਠੇ, ਪਰ ਵਰੁਣ ਜ਼ਿਆਦਾ ਆਲੂ ਵਾਲੇ ਪਸੰਦ ਕਰਦਾ ਤੇ ਵਰੁਣ ਕਰਕੇ ਬਣਦੇ ਆਲੂ ਵਾਲੇ।
ਹਾਂ।
ਵਰੁਣ ਨੇ ਖਾ ਲਏ ਸਭ, ਬਾਕੀ ਸਭ ਨੇ ਆਲੂ ਵਾਲੇ ਖਾਣੇ, ਮੈਂ ਪਤਾ ਨਹੀਂ ਕੀ ਖਾਣਾ ਹੈ। ਇਹ ਕੋਦਰਾ ਕਾਦਰਾ ਸ਼ਾਇਦ, ਕੋਦਰਾ ਵਗੈਰਾ ਸਾਰਾ ਕੁਛ,
ਹਾਂ,
ਕੋਈ ਦੇ ਕੰਗਣੀ।
ਕੋਦਰਾ ਕੰਗਣੀ।
ਕੋਦਰਾ ਕੰਗਣੀ।
ਚਾਹ ਨੂੰ ਆ ਗਿਆ ਉਬਾਲਾ ਥੋੜੀ ਜਿਹੀ ਰਿੱਝ ਕੇ ਤੇ।
ਇਹ ਤੁਸੀਂ ਆਟਾ ਕਿੱਦਾਂ ਬਣਾਇਆ ਕੋਦਰਾ ਕੰਗਣੀ ਦਾ?
ਨਹੀਂ, ਆਹ ਵੀ ਇਹਦੇ ਚ ਪਾ ਦੋ ਨਾ ਆਲੂ ਤੇ ਵਿੱਚ ਪਾ ਪਾ ਕੇ ਮੰਮੀ ਆਲੂ ਤੇ ਖਾਣੇ ਨਹੀਂ ਆ।
ਆਟਾ ਸਿੰਪਲ ਆ ਗਈ, ਕੋਲ ਕੰਗਣੀ ਕਰੋ ਮਿਕਸ, ਵਿੱਚ ਪਾਓ ਪਾਣੀ ਤੇ ਪਾ ਦਿਓ ਆਟਾ, ਜਿੱਦਾਂ ਬਣਦਾ ਆ।
ਮੰਮੀ ਕਹਿੰਦੇ ਮੇਰੀ ਕਿਤੇ ਨਹੁੰ ਆਲੂ ਖਾਣੋਂ ਨਾ ਰਹਿ ਜੇ, ਇਹਦੇ ਚ ਕਹਿੰਦੀ ਆਲੂ ਵਾਲੀ। ਉਹ ਮਹਾ ਉਤਰੇ ਰੋਟੀ ਪੱਕ ਜੇ ਤੇ ਬੜੀ ਫਤਿਹ ਆ।
ਉਹ 'ਚ ਪਾਉਂਦੇ ਕਿੱਦਾਂ ਬਣਾਉਂਦੇ ਹੋ ਆਟਾ?
ਕੀ?
ਉਹਦਾ ਆਟਾ ਕੋਦਰਾ ਕੰਗਣੀ ਦਾ।
ਆਟਾ ਬਾਜ਼ਾਰੋਂ ਮਿਲ ਜਾਂਦਾ ਸਾਰਾ ਕੁਝ ਬਣਿਆ ਬਣਾਇਆ ਤੁਸੀਂ ਬਥੇਰਾ ਕੁਝ।
ਅੱਛਾ, ਪਾਣੀ ਪਾਓ ਤੇ ਰੈਡੀ।
ਪਹਿਲੋਂ ਨਹੀਂ ਮਿਲਦਾ, ਹੁਣ ਤਾਂ ਬੜੀ ਤਰ੍ਹਾਂ ਦਾ ਬੜਾ ਕੁਛ, ਉਪਮਾ ਇਹਨਾਂ ਦਾ ਮਿਲ ਜਾਂਦਾ, ਸੂਜੀ ਮਿਲਦੀ, ਕਈ ਕੁਛ ਮਿਲਦਾ ਇਹਨਾਂ ਦਾ ਸਾਰਾ, ਜਿਹੜੇ ਵੀ ਮਿਲਟਸ ਆ ਸਭ ਕੁਛ ਉਹਨਾਂ ਦਾ ਮਿਲਦਾ।
ਇਹਨਾਂ ਦੀ ਜੋ ਕਿਆ ਪੈਂਦਾ।
ਤੁਸੀਂ ਪਰੌਂਠੇ ਖਾਓ।
ਮੈਂ ਤਾਂ ਲੱਗੀ ਖਾਣ ਨਾਲ ਇੱਕ ਇੱਕ।
ਉਹ ਕਹਿ ਕੇ ਗਿਆ ਤੇ ਖਾਧੇ ਆਏ ਨਹੀਂ ਉਹਨੇ।
ਮੈਂ ਲੱਗੀ ਇੱਕ ਬੁਰਕੀ ਲੈਣ।
ਵੇਖੋ ਸਵਾਦ ਆ ਲੂਣ ਮਿਰਚ ਵਗੈਰਾ।
ਬਹੁਤ ਵਧੀਆ।
ਦਿਖਾਓ। ਆ ਜਿਹੜੀ ਪੀਠੀ ਤਿਆਰ ਕੀਤੀ ਆ, ਇਹਦੇ 'ਚ ਕਿਤੇ ਮਤਲਬ ਕਿ ਲੋੜੋਂ ਵੱਧ ਹੀ ਮਸਾਲੇ, ਮੈਂ ਕੀ ਕੀ ਦੱਸਾਂ। ਇਹ 'ਚ ਨਾ ਨਿਆਜ਼ ਬੋਝ ਜਿਹੜਾ ਉਹ ਵੀ ਪਾਤਾ, ਕੜੀ ਪੱਤਾ ਵੀ ਪਾਤਾ, ਇੱਕ ਅਜਵੈਣ ਪੱਤਾ ਹੁੰਦਾ ਉਹ ਵੀ ਪਾਤਾ, ਫਿਰ ਹੋਰ ਕੀ ਪਾਇਆ ਮੰਮੀ ਨੇ? ਜੋ ਲੱਭਿਆ ਮੈਂ ਨਹੀਂ ਮੰਮੀ ਛੱਡਿਆ ਨਹੀਂ, ਹਰਿਆਲੀ ਹਰਿਆਲੀ ਪੀਠੀ ਬਣ ਗਈ ਏ।
ਹਲੇ ਮੈਨੂੰ ਕਹਿਣ ਡੇ, ਕਹਿੰਦੇ ਇਹ 'ਚ ਕੜੀ ਉਹ ਪਾ ਦਾਂ ਨਿਆਜ਼ ਪੋਚ। ਮੈਂ ਕਿਹਾ ਤੁਸੀਂ ਰਹਿਣ ਦਿਓ।
ਪਾਤਾ ਆ ਸਭ ਕੁਛ ਇਹਦੇ 'ਚ।
ਐਚ ਹੀ ਪਾਤਾ ਆ। ਹਾਂਜੀ।
ਕੀ ਬਾਤ ਆ ਜੀ?
ਇਹਦੇ 'ਚ ਥੋੜੀ ਪਾਈਦਾ, ਚਾਹ 'ਚ ਪਾਈਦਾ।
ਕੀ ਕੀ ਬਾਤ ਆ ਜੀ?
ਪਤਾ ਨਹੀਂ, ਮੈਨੂੰ ਕਹਿਣ ਡੇ, ਕਹਿੰਦੇ ਆ ਮੈਂ ਪਾ ਦਾਂ। ਮੈਂ ਕਿਹਾ ਜਾਓ।
ਓਹੋ ਨਹੀਂ, ਉਹ ਕਹਿਣ ਡਈ ਅਦਰਕ ਪਾਦਾ ਚਾਹ 'ਚ।
ਅੱਛਾ, ਮੈਂ ਸੋਚਿਆ ਉਹ ਆ। ਮੈਂ ਕਿਹਾ ਨਾ ਨਾ ਨਾ, ਮੈਂ ਕਿਹਾ ਇਹ ਕੰਮ ਨਾ ਕਰਿਓ।
ਮੰਮੀ ਸਾਡੇ ਨਾ ਕੋਈ ਚੀਜ਼ ਵੇਸਟ ਨਹੀਂ ਜਾਣ ਦਿੰਦੇ, ਕਹਿੰਦੇ ਉਹ ਮੈਂ ਤੁਹਾਡੇ ਢਿੱਡ 'ਚ ਸੁੱਟਣੀ, ਜੋ ਮਰਜ਼ੀ ਹੋਵੇ ਮੈਂ ਬਾਹਰ ਨਹੀਂ ਸੁੱਟ ਸਕਦੀ, ਤੁਹਾਡੇ ਢਿੱਡ 'ਚ ਪਾਉਣੀ ਆ।
ਸੱਚੀ ਗੱਲ ਆ। ਹੂੰ।
ਚਾਹ ਬਣਾਓ ਵੀ ਖੰਡ ਮਿੱਠਾ ਠੋਕ ਕੇ, ਪੱਤੀ ਰੋਕ ਕੇ।
ਉਹ ਪਾਇਆ ਨਹੀਂ ਇਹ 'ਚ, ਗੁੜ ਵਾਲੀ ਆ ਚਾਹ।
ਲੈ,
ਮੈਂ ਤੇਰੇ ਕਰਕੇ ਨਹੀਂ ਪਾਇਆ, ਤੂੰ ਨਹੀਂ ਕੱਢਣੀ ਚਾਹ ਆਪਣੀ?
ਖੰਡ ਨਾ ਪਾ ਪੁੱਤ।
ਮਿੱਠਾ ਠੋਕ ਕੇ,
ਆਹ
ਮੈਂ ਨਾਲ ਨਾਲ ਖਾ ਵੀ ਲੈਣੀ
ਪੱਤੀ
ਦਿਓ ਗੁੜ ਹੈ।
ਆ।
ਲੋਕੀ ਕਹਿੰਦੇ ਆ ਵੀ ਗੁੜ ਵਾਲੀ ਚਾਹ ਫੁੱਟ ਜਾਂਦੀ, ਸਾਡੀ ਤਾਂ ਕਦੀ ਨਹੀਂ ਫੁੱਟੀ।
ਤੇ ਦੁੱਧ ਰੋਕ ਕੇ।
ਆ ਵੇਖੋ ਹਨਾ, ਚਾਹ ਵੇਖੋ ਉਬਲ ਗਈ ਆ ਤਾਂ ਹੁਣ ਆਪਾਂ ਗੁੜ ਪਾਉਣਾ ਇਹਦੇ ਵਿੱਚ।
ਉਹ ਪਹਿਲਾਂ ਮਾਰਦੇ ਹੋਣੇ ਆ।
ਤੁਹਾਡੇ ਸਾਹਮਣੇ ਪਾਣ ਲੱਗੇ ਆ।
ਇਹ ਹੈ ਕਿ ਜਦੋਂ ਤੁਸੀਂ ਜਦੋਂ ਤੁਸੀਂ ਪਹਿਲੋਂ ਪਾ ਲੈਂਦੇ ਜੇ ਨਾ ਚਾਹ ਦੇ ਵਿੱਚ ਗੁੜ, ਤਾਂ ਹੀ ਉਹ ਫਿਰ ਫੁੱਟਦਾ ਆ,
ਕਰੋ ਕਰੋ ਕਰੋ।
ਫੁੱਟਦੀ ਆ।
ਲਓ ਮੰਮੀ ਜੀ।
ਲਓ।
ਬੜਾ।
ਉਹ ਚਾਰ ਪੰਜ ਫੁੱਟੇ ਦੀਆਂ ਹੋਰ।
ਬਸ ਵਨੂ, ਇੰਨਾ ਮਿੱਠਾ।
ਲੋ, ਇਹਨਾਂ ਤੇ ਚੱਲਦਾ ਫਿਰ।
ਬਸ ਮੰਮੀ, ਹੋਰ ਨਾ ਪਾਇਓ।
ਅੱਛਾ, ਦਹੀਂ ਨਾਲ ਗਏ ਨੇ ਨਹੀਂ ਖਾਣੇ ਆਲੂ ਵਾਲੇ ਪਰੌਂਠੇ? ਮੱਖਣ ਕਿੱਥੇ ਆ?
ਖਾਣਾ ਤਾਂ ਦਹੀਂ ਨਾਲ ਵੀ।
ਮੱਖਣ ਕੱਢੋ, ਮੱਖਣ ਕੱਢੋ ਤੇ ਦਓ ਨਾ ਫਿਰ ਉਹਨਾਂ ਨੂੰ।
ਸਾਵਲ ਨੇ ਖਾਣੀ। ਸਾਵਲ ਦਾ ਤੁਹਾਨੂੰ ਪਤਾ, ਉਹਨੇ ਤੇ ਉਹਦੇ ਨਾਲ ਖਾਣੀ ਆ।
ਲਿਆਓ ਲਿਆਓ।
ਇਹ ਇੱਥੇ ਤੁਸੀਂ ਉੱਥੇ ਖਾਈ ਜਾਂਦੇ ਨੇ, ਉਹਨਾਂ ਨੂੰ ਦੇਣ ਤੇ ਦੇ ਨਹੀਂ।
ਮੈਂ ਤਾਂ ਅੱਧੀ ਅੱਧੀ ਪਰੌਂਠੀ ਖਾ ਵੀ ਲਈ ਆ।
ਮੈਂ ਥੋੜੀ ਦੇਣ ਜਾਊਂਗੀ, ਪਾਪਾ ਬੈਠੇ ਉਹਨਾਂ ਨੂੰ ਦਓ।
ਲੈ ਲੈ
ਪੂਰੀ ਦੀ ਸਾਬ ਸਾਬਤ ਆ, ਮੱਖਣ ਥੋੜਾ ਆ।
ਸੁਣਾਓ।
ਮੱਖਣ ਹੋਰ ਬਣਾਉਣਾ ਹੈ ਬਣੇ?
ਹੋਰ ਬਤਾ ਦਹੀਂ ਨਾਲ
ਮੰਮੀ ਮੱਖਣ ਬਣਾਇਆ ਨਹੀਂ
ਹੈਗਾ? ਨਹੀਂ, ਮੈਂ ਬਣਾਇਆ ਹੀ ਨਹੀਂ, ਕੀ ਬਣਾਉਣਾ ਹੈਗਾ ਜਿਹੜਾ ਵੀ ਪਾ ਦੇ। ਹੋਰ ਵੀ ਬਣਾ ਦੇਣੀ, ਮਿੰਟ ਇੱਕ ਲੱਗਣਾ, ਝੱਟ ਬਣਾ ਦੇਣਾ ਮੈਂ।
ਹਾਂਜੀ, ਮੱਖਣ ਦਿਓ ਭਾਜੀ ਨੂੰ। ਬਣਾਓ ਬਣਾਓ। ਨਾਲ ਮੈਨੂੰ ਵੀ ਇੱਕ ਚਮਚ ਦਹੀਂ ਦਾ ਰੱਖੋ।
ਇੱਕ ਚਮਚ ਦਾ ਕੀ ਬਣਦਾ ਹੈ?
ਮੈਂ ਇੱਕੋ ਹੀ ਇੱਕੋ ਹੀ ਫੁਲਕਾ ਖਾਣ ਡਈ ਆ ਨਾ ਅਜੇ।
ਲੈ ਇੱਕ ਚਮਚ
ਨਾਲ ਨਾਲ ਮੈਂ ਵੀਡੀਓ ਵੀ ਤੇ ਬਣਾਉਣੀ ਆ।
ਆ ਲਓ, ਆ ਪਾਪਾ ਨੂੰ ਦੇ ਕੇ ਆ ਪੁੱਤ, ਉਹ ਉੱਥੇ ਚਮਚਾ ਫੜ।
ਨਹੀਂ, ਪਾਪਾ ਨੇ ਵੀ ਦਹੀਂ ਨਹੀਂ ਜੇ ਲੈਣਾ ਮੈਨੂੰ ਲੱਗਦਾ ਆ।
ਪੁੱਛ ਨਾ ਪਾਪਾ, ਦਹੀਂ ਲੈਣਾ?
ਪੁੱਛ ਕੇ ਗੁਰਪ੍ਰੀਤ, ਉਹ ਯੂਰਿਕ ਐਸਿਡ ਕਰਕੇ ਦਹੀਂ ਘੱਟ ਲੈਂਦੇ ਆ।
ਅੱਛਾ, ਨਾ ਰੱਖਾਂ।
ਪੁੱਛ ਲਓ।
ਹਾਂ ਬਸ ਤੁਸੀਂ ਜੇ ਜਿਹੜਾ ਅੱਛਾ ਚੱਕੀ ਜਾ ਚੱਕੀ ਜਾਂਦੇ, ਉਹ ਇੰਨਾ ਧਿਆਨ ਰੱਖਦੇ ਯੂਰਿਕ ਐਸਿਡ ਦੇ ਦਹੀਂ ਨਹੀਂ ਖਾਣਾ ਕਹਿੰਦੇ।
ਨਹੀਂ, ਮੈਂ ਤਾਂ ਲੱਸੀ ਪੀਣ ਨਾਲ ਰੋਟੀ ਖਾਣੀ ਹੁੰਦੀ ਹੈ। ਮੈਂ ਤੇ ਖਾਣੀ ਨਹੀਂ।
ਤੁਹਾਡੀ ਹੱਥ ਜੋੜ ਪੱਕੇ।
ਲੈ
ਆ ਫੜੋ ਵੀ, ਹੋਰ ਕਿਹਨੂੰ ਪਰੌਂਠੀ ਚਾਹੀਦੀ ਆ? ਮੈਂ ਪਰੌਂਠੀਆਂ
ਲੈ
ਮੈਨੂੰ ਦੇ ਦੇ।
ਲਾਈ ਜਾਣੀ, ਤੁਸੀਂ ਖਾਣ ਵਾਲੇ ਨਹੀਂ ਆਉਂਦੇ ਕਾਬੂ ਕਿਤੇ।
ਇੱਧਰ ਬਣਾ, ਇੱਧਰ ਬਣਾ। ਆ ਮੱਖਣਾ ਖਾ ਲੈ।
ਹੂੰ, ਵਾਹ। ਦੋਵੇਂ ਲੜ ਪਏ ਫੇਰ। Okay, good. ਓਏ ਲੱਤਾਂ, ਇਹ ਤੇਰੀ ਵੀਡੀਓ ਚ ਆ ਗਈ ਲੱਤ, ਜਿਹੜੇ ਤੂੰ ਲੱਤ ਮਾਰੀ ਵੀਰ ਜੀ ਨੂੰ।
ਇਹ ਫੋਟੋ ਸਹੀ ਹੋਣਾ।
ਹਾਂਜੀ, ਕੀ ਕਿਹਾ ਤੁਸੀਂ?
ਮੈਂ ਕੀ ਕਹਿਣਾ?
ਆਹੋ, ਤੁਸੀਂ ਤਾਂ ਕੁਛ ਨਹੀਂ ਕਹਿੰਦੇ।
ਸੌ ਆਪਣਾ।
ਆਲੂ ਜੀ, ਮੱਖਣ ਹੈ ਨਹੀਂ, ਹੁਣ ਆਪਾਂ ਝਟਪਟ ਇਹਦਾ ਮੱਖਣ ਬਣਾ ਲੈਣਾ ਮਿੰਟ 'ਚ। ਆ ਜੇ ਮੰਮੀ ਬਾਹਰ ਸਾਵਲ ਪਲੇਟ ਫੜ ਉੱਧਰ, ਪਤਾ ਨਹੀਂ ਤੁਸੀਂ ਕਰਨ ਕੀ ਡੇ ਜੇ ਮੈਨੂੰ।
ਮੈਮ।
ਹੋਰ ਬਿਨੇ, ਕੀ ਹਾਲ ਚਾਲ ਆ? ਨਵੀਂ ਤਾਜੀ ਸੁਣਾ।
ਤੁਸੀਂ ਤਾਂ ਗੱਲ ਹੀ ਨਹੀਂ ਕਰਦੇ, ਤੁਸੀਂ ਬਿਜ਼ੀ ਬਿਜ਼ੀ ਹੋਏ ਪਏ ਹੋ।
ਨਹੀਂ, ਮੈਂ ਬਿਜ਼ੀ ਨਹੀਂ ਆ ਪੁੱਤ, ਸੁਣਾ।
ਬਸ ਠੀਕ। ਤੁਸੀਂ ਆਪ ਤਾਂ ਕਰ ਲਓ ਕੰਮ ਦਾ। ਆ ਮਾਮੂ ਮੇਰੇ ਮੂੰਹ 'ਚ ਪਾਣੀ ਲਿਆਈ ਜਾਂਦੇ ਆ, ਮੇਰੇ ਸਾਹਮਣੇ ਪਰੌਂਠਾ ਖਾਂਦੇ ਪਏ ਆ।
ਹਾਂਜੀ।
ਤੁਸੀਂ ਆਪਣੇ ਵੱਲ ਕਰੋ, ਮੈਨੂੰ ਤਾਂ ਭੁੱਖ ਲੱਗ ਜਾਣੀ ਆ।
ਅੱਛਾ, ਕੋਈ ਗੱਲ ਨਹੀਂ, ਚੰਗੀ ਗੱਲ ਆ, ਭੁੱਖ ਲੱਗ ਜੇ ਕਿਤੇ। ਇੱਧਰ ਵੇਖ, ਇੱਕ ਹੋਰ ਆ ਗਿਆ ਈ।
ਹਾਏ।
ਭਰਾ ਤੇਰਾ ਵੱਡਾ।
ਕੈਨੇਡਾ 'ਚ ਤੇ ਸਾਰੀ ਰਾਤ ਖੁੱਲੇ ਰਹਿੰਦੇ ਆ ਰੈਸਟੋਰੈਂਟ।
ਖੁੱਲੇ ਤਾਂ ਰਹਿੰਦੇ ਆ ਨਾ, ਪਰ ਜਾਣ ਨੂੰ ਜੀ ਨਹੀਂ ਕਰਦਾ ਹੁਣ ਹੁਣ ਸੋਈਏ।
ਕੌਣ ਆ ਗਿਆ ਉੱਪਰ? ਮਨ।
ਮੋਮ ਯੂਐਸਏ।
ਹਾਂ, ਮੋਮ ਯੂ ਐਸ ਏ। ਮੰਮਾ ਦਾ ਫੋਨ ਆਣ ਡਿਆ ਉਹਨਾਂ ਦਾ ਯੂ ਐਸ ਏ ਤੋਂ।
ਹੁਣ ਉਹਨਾਂ ਨਾਲ ਗੱਲ ਕਰ ਲਓ।
ਹਾਂਜੀ, ਉਹਨਾਂ ਦੇ ਮੰਮਾ ਦਾ ਫੋਨ ਆ ਰਿਹਾ ਆ।
ਚੰਗਾ ਫਿਰ।
ਓਕੇ, ਬਾਏ।
ਦੂਰ ਨਹੀਂ ਤੁਹਾਨੂੰ?
ਨਹੀਂ।
ਹੌਲੀ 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 ਜਾਓ।
ਅੱਛਾ ਮੰਮੀ, ਜੇ ਇੱਕ ਵਜੇ ਜਾਣਾ ਹੋਏ, ਦੋ ਵਜੇ ਜਾਣਾ ਹੋਏ, ਕਿੱਥੇ ਜਾ ਸਕਦੇ ਜੀ?
ਫੋਨ ਸੁਣਨ।
ਲੈ ਯਾਰ, ਤੁਹਾਨੂੰ ਮੈਂ ਗਿਆ ਉਹ ਪਹਿਲਾਂ।
ਰੋਟੀ ਛੱਡ ਕੇ ਫੋਨ ਸੁਣਨ ਚਲ ਗਏ ਨੇ।
ਲੱਗ ਗਿਆ ਫਿਰ ਪਤਾ?
ਲੱਗ ਗਿਆ ਪਤਾ ਹੁਣ। ਹੁਣ ਤੂੰ ਮੱਥੇ ਤੋਂ ਆਵੜ ਕਰਨਾ ਚੱਲ।
ਚਲੋ, ਬਾਏ, ਗੁੱਡ ਨਾਈਟ।
ਮੱਖਣ ਬਣ ਗਿਆ, ਮੰਮੀ ਜੀ ਨੇ ਬਣਾਤਾ ਮੱਖਣ। ਗੋਂ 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 ਗੋਂ। ਪਹਿਲੇ ਚਾਹ ਦਾ ਵੀ ਬਣ ਗਿਆ ਜੀ ਗੜਵਾ। ਦੋ ਤਰ੍ਹਾਂ ਦੀ, ਦੋ ਤਰ੍ਹਾਂ ਦੇ ਰੋਟੀਆਂ, ਆਲੂ ਵੀ, ਕੋਦਰਾ ਵੀ, ਜਿਹੜਾ ਤੁਸੀਂ ਖਾਣਾ ਡਿਮਾਂਡ ਦੇ ਦਿਓ। ਵਾਹ ਵਾਹ ਵਾਹ, ਇੱਧਰ ਤੇ ਭੁੱਖ ਹੀ ਬੜੀ ਲੱਗੀ ਹੈ ਸਾਰਿਆਂ ਨੂੰ। ਚਲੋ ਗੁੱਡ ਆ। ਇਹਨਾਂ ਨਾਲ ਸਾਡੀਆਂ ਬਹਾਰਾਂ, ਤਿੰਨਾਂ ਨਾਲ।